ਲੋਕ ਸਭਾ ਦੇ ਵਿੱਚ ਅੱਧ ਤੋਂ ਜ਼ਿਆਦਾ ਉਹ ਲੋਕ ਨੇ ਜਿਨ੍ਹਾਂ ਤੇ ਸੈਂਕੜੇ ਕ੍ਰਿਮੀਨਲ ਪਰਚੇ ਦਰਜ ਨੇ।
ਦੇਖੋ, ਜੇ ਕਿਤੇ ਅਸੀਂ ਕੋਈ ਕਲਰਕ ਦੀ ਨੌਕਰੀ ਵੀ ਲੈਣੀ ਹੈ ਤਾਂ ਉਹਦੀ ਕੁਆਲੀਫਿਕੇਸ਼ਨ ਪੁੱਛੀ ਜਾਂਦੀ ਹੈ ਅਤੇ ਉਹਨੂੰ ਇਹ ਪੁੱਛਿਆ ਜਾਂਦਾ ਕਿ ਤੂੰ ਗ੍ਰੈਜੂਏਟ ਹੈ, ਪੋਸਟ ਗ੍ਰੈਜੂਏਟ ਹੈ, ਤੂੰ ਐਮ ਬੀ ਏ ਕੀਤੀ ਹੈ, ਐਮ ਕੌਮ ਕੀਤੀ, ਕੀ ਕੀਤਾ ਅਤੇ ਤੈਨੂੰ ਤਜਰਬਾ ਕਿੰਨਾ। ਪਰ ਸਾਡੇ ਦੇਸ਼ ਦੇ ਵਿੱਚ ਵਾਹਦ ਇੱਕ ਰਾਜਨੀਤੀ ਹੈ ਜਿਹਦੇ ਵਿੱਚ ਕਿਸੇ ਕਿਸਮ ਦੀ ਕੋਈ ਕੁਆਲੀਫਿਕੇਸ਼ਨ ਦੀ ਲੋੜ ਨਹੀਂ ਹੈ। ਤੁਸੀਂ ਇਹ ਦੇਖੋ ਕਿ ਲੁਧਿਆਣੇ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਪੜ੍ਹੇ ਲਿਖੇ ਉਮੀਦਵਾਰ ਆ ਜਿਹੜੇ, ਉਹ ਰਵਨੀਤ ਸਿੰਘ ਬਿੱਟੂ ਹੈ, ਪਰ ਉਹਨਾਂ ਦੀ ਕੁਆਲੀਫਿਕੇਸ਼ਨ ਸੁਣ ਕੇ ਵੀ ਤੁਸੀਂ ਹੱਸਣ ਲੱਗ ਜਾਣਾ ਕਿ ਉਹ ਬਾਰ੍ਹਵੀਂ ਪਾਸ ਨੇ, ਦਸਵੀਂ ਪਾਸ ਨੇ ਰਾਜਾ ਵੜਿੰਗ, ਦਸਵੀਂ ਪਾਸ ਨੇ ਰਣਜੀਤ ਸਿੰਘ ਢਿੱਲੋਂ ਔਰ ਸੱਤਵੀਂ ਪਾਸ ਨੇ ਅਸ਼ੋਕ ਪਰਾਸ਼ਰ ਪੱਪੀ। ਇਹ ਹਰ ਇਹੀ ਦੇਖਦੇ ਨੇ ਕ੍ਰਾਈਟੇਰੀਆ ਕਿ ਵੀ ਇਹ ਬੰਦਾ ਸੀਟ ਜਿੱਤੇਗਾ, ਕਿੰਨਾ ਕੁਆਲੀਫਾਈਡ ਹੈ, ਕਿੰਨੇ ਕੁ ਇਹਦੇ 'ਤੇ ਪਰਚੇ ਨੇ, ਇਸ ਗੱਲ ਦਾ ਕਿਸੇ ਨੂੰ ਕੋਈ ਮਤਲਬ ਨਹੀਂ ਹੈ।
Daily Public News 'ਚ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਉਂਦੇ ਹਾਂ। ਅੱਜ ਅਸੀਂ ਗੱਲ ਕਰਾਂਗੇ ਸਾਡੇ ਦੇਸ਼ ਦੀ ਲੋਕ ਸਭਾ ਦੇ ਵਿੱਚ ਚੁਣ ਕੇ ਜਿਹੜੇ ਨੁਮਾਇੰਦੇ ਜਾਂਦੇ ਨੇ, ਕਾਨੂੰਨ ਬਣਾਉਂਦੇ ਨੇ, ਲੋਕਾਂ ਲਈ ਨਵੇਂ-ਨਵੇਂ ਕਾਨੂੰਨ ਲਿਆਉਂਦੇ ਨੇ, ਲੋਕਾਂ 'ਤੇ ਰਾਜ ਕਰਦੇ ਨੇ, ਪਰ ਉਹਨਾਂ ਲਈ ਇਹ ਵੀ ਕਈ ਤਰ੍ਹਾਂ ਦੇ ਜਿਹੜੇ ਕਾਨੂੰਨ ਹੋਣੇ ਚਾਹੀਦੇ ਨੇ, ਉਹਨਾਂ 'ਤੇ ਉਹ ਕਾਨੂੰਨ ਕੋਈ ਲਾਗੂ ਨਹੀਂ ਹੁੰਦੇ ਹੈਗੇ। ਉਹਨਾਂ ਦਾ ਸਭ ਤੋਂ ਵੱਡੀ ਗੱਲ ਹੁੰਦੀ ਹੈ ਐਜੂਕੇਸ਼ਨ। ਬੰਦਾ ਐਜੂਕੇਸ਼ਨ ਲੈਂਦਾ, ਐਜੂਕੇਸ਼ਨ ਲੈਣ ਤੋਂ ਬਾਅਦ ਫਿਰ ਕੋਈ ਵੱਡੇ ਫੈਸਲੇ ਕਰ ਪਾਉਂਦਾ। ਵੱਡੀਆਂ ਵੱਡੀਆਂ ਕੰਪਨੀਆਂ ਵੀ ਚੰਗੇ ਜਿਹੜੇ ਐਜੂਕੇਸ਼ਨ ਜਿਹਨੇ ਲਈ ਹੁੰਦੀ ਆ, ਪੜ੍ਹਾਈ ਕੀਤੀ ਹੁੰਦੀ ਆ, ਉਹਨਾਂ ਨੂੰ ਉੱਥੇ ਰੱਖਦੀ ਆ, ਚੰਗੇ ਚੰਗੇ ਅਹੁਦਿਆਂ 'ਤੇ ਰੱਖਦੀ ਆ। ਲੇਕਿਨ ਪਰ ਸਾਡੇ ਦੇਸ਼ ਦੇ ਲੀਡਰ ਨੇ, ਉਹਨਾਂ ਦੇ ਹਾਲਤ ਅਜਿਹੇ ਨੇ, ਲੋਕ ਸਭਾ ਦੇ ਵਿੱਚ ਅੱਧ ਤੋਂ ਜ਼ਿਆਦਾ ਉਹ ਲੋਕ ਨੇ ਜਿਨ੍ਹਾਂ 'ਤੇ ਸੈਂਕੜੇ ਕ੍ਰਿਮੀਨਲ ਪਰਚੇ ਦਰਜ ਨੇ। ਅੱਧ ਤੋਂ ਜ਼ਿਆਦਾ ਉਹ ਸਾਡੀ ਨੁਮਾਇੰਦਗੀ ਕਰਦੇ ਨੇ ਜਿਹੜੇ ਕਿ ਦਸਵੀਂ ਵੀ ਪਾਸ ਨਹੀਂ ਹੈਗੇ। ਅਤੇ ਜੇਕਰ ਗੱਲ ਕਰੀਏ ਵੱਡੀਆਂ ਵੱਡੀਆਂ ਕੰਪਨੀਆਂ ਦੇ ਦੇਸ਼ ਚਲਾਉਣ, ਦੇਸ਼ ਚਲਾਉਣ ਵਾਲੇ ਅਨਪੜ੍ਹ ਵੀ ਦੇਸ਼ ਚਲਾ ਸਕਦੇ ਨੇ, ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਪੜ੍ਹੇ ਲਿਖੇ ਵੀ ਬੇਰੁਜ਼ਗਾਰ ਫਿਰਦੇ ਨੇ ਕਈ। ਅਤੇ ਇਸ ਸੰਬੰਧੀ ਗੱਲ ਕਰਾਂਗੇ, ਸਾਡੇ ਨਾਲ ਨੇ ਮਨੀਸ਼ ਅਤਰੇ ਜੀ। ਅੱਜ ਅਸੀਂ Ludhiana ਦੀ ਗੱਲ ਕਰਾਂਗੇ। Ludhiana ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਚਾਰ ਉਮੀਦਵਾਰ ਖੜ੍ਹੇ ਨੇ, ਉਹ ਕਿੱਥੇ ਖੜ੍ਹੇ ਨੇ, ਕਿੰਨੀ ਕਿੰਨੀ ਉਹਨਾਂ ਦੀ ਐਜੂਕੇਸ਼ਨ ਆ। ਅਤੇ ਮਨੀਸ਼ ਜੀ, ਸਵਾਗਤ ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇੱਕ ਪੰਜਾਬੀ ਦੀ ਕਹਾਵਤ ਹੈ, ਬੜੀ ਹਾਸੋਹੀਣੀ ਕਹਾਵਤ ਹੈ ਕਿ ਜੇ ਕੋਈ ਬੰਦਾ ਕੋਈ ਅਨਪੜ੍ਹਤਾ ਵਾਲੀ ਗੱਲ ਕਰਦਾ ਤਾਂ ਉਹਨੂੰ ਦੂਸਰਾ ਅੱਗਿਓਂ ਬੰਦਾ ਕਹਿੰਦਾ ਕਿ ਉਹ ਕਾਲਜ ਦੇ ਮੂਹਰਿਓਂ ਕਦੇ ਕੱਟਾ ਲੈ ਕੇ ਵੀ ਤੂੰ ਨਿਕਲਿਆ, ਜਾਂ ਕਾਲਜ ਦੇ ਮੂਹਰਿਓਂ ਕਦੇ ਤੂੰ ਬਸਤਾ ਲੈ ਕੇ ਵੀ ਨਿਕਲਿਆ, ਅਤੇ ਜੇ ਕਿਤੇ ਨਿਕਲਿਆ ਹੁੰਦਾ ਤਾਂ ਤੈਨੂੰ ਸਮਝ ਹੁੰਦੀ, ਤੈਨੂੰ ਕਾਮਨ ਸੈਂਸ ਹੁੰਦੀ।
ਤਾਂ ਇਹ ਦੇਖੋ, ਜੇ ਕਿਤੇ ਅਸੀਂ ਕੋਈ ਕਲਰਕ ਦੀ ਨੌਕਰੀ ਵੀ ਲੈਣੀ ਹੈ ਤਾਂ ਉਹਦੀ ਕੁਆਲੀਫਿਕੇਸ਼ਨ ਪੁੱਛੀ ਜਾਂਦੀ ਹੈ ਅਤੇ ਉਹਨੂੰ ਇਹ ਪੁੱਛਿਆ ਜਾਂਦਾ ਕਿ ਤੂੰ ਗ੍ਰੈਜੂਏਟ ਹੈ, ਪੋਸਟ ਗ੍ਰੈਜੂਏਟ ਹੈ, ਤੂੰ ਐਮ ਬੀ ਏ ਕੀਤੀ ਹੈ, ਐਮ ਕੌਮ ਕੀਤੀ, ਕੀ ਕੀਤਾ ਅਤੇ ਤੈਨੂੰ ਤਜਰਬਾ ਕਿੰਨਾ। ਪਰ ਸਾਡੇ ਦੇਸ਼ ਦੇ ਵਿੱਚ ਵਾਹਦ ਇੱਕ ਰਾਜਨੀਤੀ ਹੈ ਜਿਹਦੇ ਵਿੱਚ ਕਿਸੇ ਕਿਸਮ ਦੀ ਕੋਈ ਕੁਆਲੀਫਿਕੇਸ਼ਨ ਦੀ ਲੋੜ ਨਹੀਂ ਹੈ। ਚਾਹੇ ਤੁਸੀਂ ਪ੍ਰਾਇਮਰੀ ਪਾਸ ਹੋ, ਚਾਹੇ ਮੈਟ੍ਰਿਕ ਪਾਸ ਹੋ, ਤੁਸੀਂ ਐਲੀਜੀਬਲ ਹੋ ਕਿਸੇ ਕਿਸਮ ਦਾ ਵੀ ਇਲੈਕਸ਼ਨ ਲੜਨ ਦੇ ਲਈ। ਹੁਣ ਜਿਹੜੀ ਤੁਸੀਂ ਗੱਲ ਕੀਤੀ ਲੁਧਿਆਣੇ ਦੀ, ਤੁਸੀਂ ਇਹ ਦੇਖੋ ਕਿ ਲੁਧਿਆਣੇ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਪੜ੍ਹੇ ਲਿਖੇ ਉਮੀਦਵਾਰ ਆ ਜਿਹੜੇ, ਉਹ ਰਵਨੀਤ ਸਿੰਘ ਬਿੱਟੂ ਹੈ। ਪਰ ਉਹਨਾਂ ਦੀ ਕੁਆਲੀਫਿਕੇਸ਼ਨ ਸੁਣ ਕੇ ਵੀ ਤੁਸੀਂ ਹੱਸਣ ਲੱਗ ਜਾਣਾ ਕਿ ਉਹ ਬਾਰ੍ਹਵੀਂ ਪਾਸ ਨੇ, ਯਾਨੀ ਕਿ ਜਿਹੜੇ ਬਾਕੀ ਜਿਹੜੇ ਉਮੀਦਵਾਰ ਨੇ ਉਹ ਬਾਰ੍ਹਵੀਂ ਵੀ ਨਹੀਂ ਪਾਸ, ਯਾਨੀ ਕਿ ਕਾਲਜ ਦਾ ਵੀ ਮੂੰਹ ਨਹੀਂ ਦੇਖਿਆ ਉਹਨਾਂ ਨੇ। ਦਸਵੀਂ ਪਾਸ ਨੇ ਰਾਜਾ ਵੜਿੰਗ, ਦਸਵੀਂ ਪਾਸ ਨੇ ਜਿਹੜੇ ਰਣਜੀਤ ਸਿੰਘ ਢਿੱਲੋਂ, ਔਰ ਸੱਤਵੀਂ ਪਾਸ ਨੇ ਅਸ਼ੋਕ ਪਰਾਸ਼ਰ ਪ ਪੱਪੀ। ਹੁਣ ਤੁਸੀਂ ਇੱਥੋਂ ਅੰਦਾਜ਼ਾ ਲਗਾਓ ਕਿ ਇਹਨਾਂ ਬੰਦਿਆਂ ਚੋਂ ਇੱਕ ਬੰਦਾ ਉੱਠ ਕੇ ਪੰਜ ਸੌ ਤਰਤਾਲੀਆਂ ਦੇ ਜਿਹੜੇ ਪਾਰਲੀਮੈਂਟ ਆ ਉਹਦੇ ਵਿੱਚ ਜਾ ਕੇ ਬੈਠੇਗਾ। ਇੱਕ ਸੌ ਚਾਲੀ ਕਰੋੜ ਬੰਦਿਆਂ ਚੋਂ ਇੱਕ ਨੁਮਾਇੰਦਾ ਇਹ ਹੋਏਗਾ ਜਿਨ੍ਹਾਂ ਦੀ ਆਹ ਐਡੀ ਵੱਡੀ ਕੁਆਲੀਫਿਕੇਸ਼ਨ ਹੈ, ਉਹ ਉੱਥੇ ਜਾਏਗਾ, ਤੁਹਾਡੇ ਲਈ ਉਹ ਉੱਥੇ ਕਾਨੂੰਨ ਬਣਾਏਗਾ, ਤੁਹਾਡੇ ਉਹ ਉਜਵਲ ਭਵਿੱਖ ਦੇ ਨਾਲ ਉਹ ਖਿਲਵਾੜ ਕਰੇਗਾ। ਹਾਂਜੀ, ਅਤੇ ਉੱਥੇ ਜਦ ਜਾ ਕੇ ਉਹ ਬੋਲੇਗਾ ਕਰੇਗਾ ਤਾਂ ਕੀ ਬੋਲੇਗਾ ਅਤੇ ਕੀ ਕਰੇਗਾ, ਤੁਸੀਂ ਇਹਦਾ ਆਪਣੇ ਆਪ ਤੁਸੀਂ ਅੰਦਾਜ਼ਾ ਲਗਾ ਲਓ। ਤੁਸੀਂ ਸਿਆਣੇ ਹੋ ਕਿ ਜਿਹੜੇ ਬੰਦੇ ਇੰਨੇ ਇੰਨੇ ਕੁਆਲੀਫਾਈਡ ਨੇ ਉਹ ਬੰਦੇ ਜਾ ਕੇ ਤੁਹਾਡੀ ਨੁਮਾਇੰਦਗੀ ਉੱਥੇ ਕਰਨਗੇ, ਤਾਂ ਫੈਸਲਾ ਤੁਹਾਡੇ ਹੱਥ ਹੈ।
ਮਨੀਸ਼ ਜੀ, ਸਭ ਤੋਂ ਵੱਡੀ ਗੱਲ ਆ, ਇੱਥੇ ਲੋਕ ਸਭਾ ਦੇਸ਼ ਦੀ ਵਿੱਚ ਕੋਈ ਇਸ ਤਰ੍ਹਾਂ ਦਾ ਕਾਨੂੰਨ ਨਹੀਂ ਪਾਸ ਹੋਇਆ ਵੀ ਜਦੋਂ ਵੀ ਕੋਈ ਕੈਂਡੀਡੇਟ ਜਿਹੜਾ ਚੋਣ ਲੜੂਗਾ ਉਹ ਗ੍ਰੈਜੂਏਟ ਹੋਊਗਾ ਜਾਂ ਉਹ ਮਾਸਟਰ ਡਿਗਰੀ ਹੋਊਗੀ। ਇੱਥੇ ਸਿਰਫ ਇਹ ਦੇਖਿਆ ਜਾਂਦਾ ਵੀ ਸਿਰਫ ਇਹ ਪਾਪੂਲਰ ਆ, ਇਹ ਬੋਲ ਸਕਦਾ, ਇਹਦੇ 'ਤੇ ਕੇਸ ਵੱਧ ਨੇ। ਇਹ ਚੀਜ਼ਾਂ ਦੀ ਤਾਂ ਨਹੀਂ ਕਿਤੇ ਡਿਗਰੀ ਬਣਾਈ ਹੋਈ ਗੱਲਾਂ ਵੀ ਇਹਦੇ 'ਤੇ ਕ੍ਰਿਮੀਨਲ ਕੇਸ ਬਹੁਤ ਜ਼ਿਆਦਾ ਨੇ, ਇਹ ਬੋਲਦਾ ਬਹੁਤ, ਬੁਲਾਰਾ ਚੰਗਾ, ਇਹਦੀ ਲੋਕਾਂ ਦੇ ਵਿੱਚ ਪਹਿਚਾਣ ਬਹੁਤ ਆ, ਇਹੀ ਸਭ ਡਿਗਰੀਆਂ ਨੇ ਲੱਗਦਾ ਮੈਨੂੰ ਹੈਗਾ।
ਦੇਖੋ, ਹਰ ਬੀਤਦੇ ਦਿਨ ਨਾਲ ਜਿਹੜਾ ਰਾਜਨੀਤੀ ਦਾ ਮਿਆਰ ਹੈ ਉਹ ਬਿਲਕੁਲ ਹੀ ਗਿਰਦਾ ਜਾ ਰਿਹਾ। ਹੁਣ ਸਿਰਫ ਔਰ ਸਿਰਫ ਇੱਕੋ ਹੀ ਕ੍ਰਾਈਟੇਰੀਆ ਦੇਖਿਆ ਜਾ ਰਿਹਾ ਕਿ ਕਿਹੜਾ ਉਮੀਦਵਾਰ ਹੈ ਉਹ ਜਿੱਤ ਕੇ ਸੀਟ ਉਸ ਪਾਰਟੀ ਦੀ ਝੋਲੀ 'ਚ ਪਾਏਗਾ, ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਆਮ ਆਦਮੀ ਪਾਰਟੀ, ਅਕਾਲੀ ਦਲ ਹੈ। ਇਹ ਹਰੇ ਇਹੀ ਦੇਖਦੇ ਨੇ ਕ੍ਰਾਈਟੇਰੀਆ ਕਿ ਵੀ ਇਹ ਬੰਦਾ ਸੀਟ ਜਿੱਤੇਗਾ, ਕਿੰਨਾ ਕੁਆਲੀਫਾਈਡ ਹੈ, ਕਿੰਨੇ ਕੁ ਇਹਦੇ 'ਤੇ ਪਰਚੇ ਨੇ, ਇਸ ਗੱਲ ਦਾ ਕਿਸੇ ਨੂੰ ਕੋਈ ਮਤਲਬ ਨਹੀਂ ਹੈ। ਔਰ ਜਦੋਂ ਕਿਤੇ ਆਪਾਂ ਬੈਠਦੇ ਹਾਂ ਕਿ ਪਾਰਲੀਮੈਂਟ ਦੇ ਵਿੱਚ ਵੀ ਤੁਸੀਂ ਇਹ ਦੇਖ ਲਓ ਕਿ ਕਾਨੂੰਨ ਕੋਈ ਕਾਨੂੰਨ ਨਹੀਂ ਬਣਨਾ, ਕਿਉਂਕਿ ਪਾਰਲੀਮੈਂਟ ਦੇ ਵਿੱਚ ਜੇ ਤੁਸੀਂ ਕਾਨੂੰਨ ਬਣਾਉਣ ਜਾਂਦੇ ਹੋ ਤਾਂ ਆਪਣੇ ਬਰਖਲਾਫ ਹੀ ਕੋਈ ਕਾਨੂੰਨ ਕਿੱਦਾਂ ਬਣਾਏਗਾ।
ਤੇ ਮਨੀਸ਼ ਜੀ, ਸਭ ਤੋਂ ਵੱਡੀ ਗੱਲ ਇਹ ਨਹੀਂ ਹੈਗਾ ਵੀ ਜੇਕਰ ਗੱਲ ਦੇਖਿਆ ਜਾਵੇ ਸਾਡੇ ਜਿੰਨੇ ਵੀ ਸਾਡੇ ਨੌਜਵਾਨ ਬੇਰੁਜ਼ਗਾਰ ਨੌਜਵਾਨ ਨੇ, ਪੜ੍ਹੇ ਲਿਖੇ ਨੇ, ਇੰਨਾ ਉਹਨਾਂ ਲਈ ਕੋਈ ਸੋਚਦਾ ਨਹੀਂ ਹੈਗਾ। ਲੀਡਰ ਨੇ ਜਿਹੜੇ ਗਨਮੈਨ, ਵੱਡੀ ਵੱਡੀ ਸੰਖਿਆ ਦੇ ਵਿੱਚ ਗਨਮੈਨ, ਐਡੀਆਂ ਗੱਡੀਆਂ ਤੇ ਉਹਨਾਂ ਦਾ ਐਡਾ ਤਾਮਝਾਮ, ਪਰ ਉਸ ਇਲੈਕਸ਼ਨ ਵੇਲੇ ਦੀਂਦੇ ਨੇ। ਪਰ ਕਈ ਵਾਰ ਤਾਂ ਹਾਲਤ ਇਹ ਨੇ, ਕਈ ਲੀਡਰ ਇਸ ਤਰ੍ਹਾਂ ਦੇ ਵੀ ਨੇ ਵੀ ਅੱਜ ਕਿਸ ਪਾਰਟੀ 'ਚ ਆ, ਸਵੇਰੇ ਉੱਠਦਾ ਕਿਸ ਪਾਰਟੀ 'ਚ ਆ, ਵੀ ਹਾਲਤ ਬਣੇ ਹੋਏ ਨੇ। ਗਨਮੈਨਾਂ ਦੀ ਰਾਜਨੀਤੀ ਬਹੁਤ ਆ। ਮੈਨੂੰ ਲੱਗਦਾ ਇੱਕ ਗਨਮੈਨ ਇੱਕ ਵੀ ਜਿਹੜਾ ਪੈਸਾ ਸੌਖਾ ਬਣ ਜਾਵੇ, ਇਹ ਤਾਂ ਨਹੀਂ ਹੈਗਾ ਕਿਤੇ।
ਦੇਖੋ, ਜਿਹੜੀ ਰਾਜਨੀਤੀ ਆ ਉਹ ਇਸ ਵੇਲੇ ਸਹੂਲੀਅਤ ਦੀ ਰਾਜਨੀਤੀ ਹੋ ਗਈ ਆ ਕਿ ਕਿੱਥੇ ਆ ਕੇ ਉਸ ਉਮੀਦਵਾਰ ਨੂੰ ਜਾਂ ਪਾਰਟੀ ਵਰਕਰ ਨੂੰ ਕੀ ਕੀ ਸਹੂਲਤਾਂ ਮਿਲਦੀਆਂ। ਜਦੋਂ ਤੁਸੀਂ ਇਹ ਗੱਲ ਕੀਤੀ ਕਿ ਸਵੇਰੇ ਉੱਠਦਾ ਕਿਤੇ ਅਤੇ ਸ਼ਾਮ ਨੂੰ ਬੈਠਦਾ ਕਿਤੇ ਹੈ, ਤਾਂ ਇਹ ਗੱਲ ਬਿਲਕੁਲ ਤੁਸੀਂ ਠੀਕ ਆਖੀ ਹੈ ਕਿ ਜਦੋਂ ਉਹਨੂੰ ਸ਼ਾਮ ਨੂੰ ਪਤਾ ਲੱਗਦਾ ਕਿ ਇਸ ਪਾਰਟੀ ਨੇ ਤਾਂ ਮੈਨੂੰ ਦੇਣਾ ਕੁਛ ਨਹੀਂ, ਮੈਂ ਉਸ ਪਾਰਟੀ 'ਚ ਜਾਊਂਗਾ, ਮੇਰਾ ਟੌਰ ਟੱਪਾ ਵੀ ਹੋਏਗਾ, ਮੇਰੇ ਕੰਮ ਵੀ ਹੋਣਗੇ, ਮੈਂ ਲੋਕਾਂ ਦੇ ਕੰਮ ਵੀ ਕਰਾ ਸਕਦਾ ਅਤੇ ਮੇਰੇ ਗਨਮੈਨ ਅੱਗੇ ਪਿੱਛੇ ਵੀ ਹੋਣਗੇ, ਤਾਂ ਉਹ ਇਸ ਗੱਲ ਨੂੰ ਮੱਦੇਨਜ਼ਰ ਰੱਖ ਕੇ ਬਾਕੀ ਸਾਰੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਨੂੰ ਉਹ ਇੱਕ ਪਾਸੇ ਟੰਗ ਦਿੰਦਾ ਅਤੇ ਟੰਗਣ ਤੋਂ ਬਾਅਦ ਉਹ ਫਿਰ ਆਪਣੀ ਸਹੂਲੀਅਤ ਦੇਖਦਾ। ਬਾਕੀ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਜਦੋਂ ਇਹ ਇਲੈਕਸ਼ਨ ਲੜਦੇ ਨੇ, ਅਤੇ ਇਹ ਵੀ ਬੜੀ ਇੱਕ ਕਹਾਵਤ ਹੈਗੀ ਹੈ, ਕਹਿੰਦਾ ਜਦੋਂ ਇਲੈਕਸ਼ਨ ਲੜਦਾ ਉਮੀਦਵਾਰ ਤਾਂ ਉਦੋਂ ਕਹਿੰਦਾ ਭੀੜ ਜੁਟਾਓ, ਭੀੜ ਜੁਟਾਓ। ਜਿੱਤਣ ਤੋਂ ਬਾਅਦ ਪੰਜ ਸਾਲ ਫਿਰ ਉਹ ਇਹੀ ਕਹਿੰਦਾ ਰਹਿੰਦਾ, ਭੀੜ ਹਟਾਓ, ਭੀੜ ਹਟਾਓ। ਤਾਂ ਇਹ ਜੇ ਕੋਈ ਤੁਹਾਨੂੰ ਅੱਜ ਤੋਂ ਬਾਅਦ ਕੋਈ ਇਹ ਗੱਲ ਕਹਿੰਦਾ ਕਿ ਮੈਂ ਤਾਂ ਰਾਜਨੀਤੀ ਦੇ ਵਿੱਚ ਲੋਕਾਂ ਦੀ ਸੇਵਾ ਕਰਨ ਲਈ ਆਇਆ, ਉਸ ਬਿਲਕੁਲ ਝੂਠ ਬੋਲਦਾ। ਉਹ ਸੇਵਾ ਆਪਣੇ ਆਪ ਦੀ ਕਰਨ ਆਇਆ, ਆਪਣੇ ਪਰਿਵਾਰ ਦੀ ਸੇਵਾ ਕਰਨ ਆਇਆ, ਉਹ ਸਮਾਜ ਦੀ ਸੇਵਾ ਕਰਨ ਨਹੀਂ ਆਇਆ। ਜੇ ਸਮਾਜ ਦੀ ਸੇਵਾ ਕਰਨੀ ਹੈ, ਗਊਸ਼ਾਲਾ ਜਾਓ, ਬਿਰਧ ਆਸ਼ਰਮ ਜਾਓ, ਹਸਪਤਾਲਾਂ 'ਚ ਜਾਓ, ਜਿੱਥੇ ਤੁਸੀਂ ਉੱਥੇ ਸੇਵਾ ਕਰ ਸਕਦੇ ਹੋ। ਕੀ ਲਾਲ ਬੱਤੀ ਵਾਲੀਆਂ ਗੱਡੀਆਂ 'ਚ ਬੈਠ ਕੇ ਸੇਵਾ ਹੁੰਦੀ ਹੈ? ਕੀ ਇੰਨੇ ਇੰਨੇ ਗਨਮੈਨ ਨਾਲ ਲੈ ਕੇ ਉਹ ਸੇਵਾ ਹੁੰਦੀ ਹੈ? ਜਾਂ ਇੰਨੇ ਇੰਨੇ ਪ੍ਰੋਜੈਕਟ ਹੈ ਜਿਹੜੇ ਉਹ ਆਪਣੇ ਰਿਸ਼ਤੇਦਾਰਾਂ ਨੂੰ ਦੇ ਕੇ ਜਾਂ ਆਪਣੇ ਯਾਰਾਂ ਦੋਸਤਾਂ ਨੂੰ ਦੇ ਕੇ, ਜਿਹਦੇ ਵਿੱਚ ਤੁਹਾਡਾ ਆਪਣਾ ਵੀ ਕੋਈ ਨਾ ਕੋਈ ਇਨਵੋਲਵਮੈਂਟ ਹੁੰਦੀ ਹੈ, ਉਹਨਾਂ ਨੂੰ ਦੇ ਕੇ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ? ਜਨਤਾ ਨੂੰ ਬੇਵਕੂਫ ਬਣਾਉਣਾ ਬੰਦ ਕਰੋ ਅਤੇ ਜਿਹੜੀਆਂ ਕੰਮ ਦੀਆਂ ਗੱਲਾਂ ਹੈਗੀਆਂ ਉਹ ਕਰੋ।
ਬਿਲਕੁਲ, ਤੁਸੀਂ ਦੇਖਦੇ ਸੀ Daily Public News, ਅਸੀਂ ਤੁਹਾਨੂੰ ਦੱਸਿਆ ਕਿਸ ਤਰ੍ਹਾਂ ਨਾਲ ਕਿੰਨੇ ਪੜ੍ਹੇ ਲਿਖੇ ਜਿਹੜੇ ਸੰਸਦ ਹੋਊਗੇ Punjab ਦੇ ਵਿੱਚੋਂ ਤੇਰਾਂ ਸੀਟਾਂ ਤੋਂ ਜਾਣਗੇ ਜਾਂ Ludhiana ਤੋਂ ਜਾਣਗੇ। ਤੁਸੀਂ ਦੇਖ ਲਓ, ਕੋਈ ਵੀ ਇੱਕ ਇਸ ਤਰ੍ਹਾਂ ਦਾ ਕਾਨੂੰਨ ਨਹੀਂ ਲੋਕ ਸਭਾ 'ਚ ਪਾਸ ਹੁੰਦਾ ਵੀ ਹਾਂ ਗ੍ਰੈਜੂਏਟ ਬੰਦਾ, ਮਾਸਟਰ ਡਿਗਰੀ ਵਾਲਾ ਹੀ ਜਿਹੜਾ ਹੈਗਾ ਲੋਕ ਸਭਾ ਇਲੈਕਸ਼ਨ ਲੜ ਸਕਦਾ। ਇਹ ਕਾਨੂੰਨ ਸਿਰਫ ਆਮ ਲੋਕਾਂ ਲਈ ਹੁੰਦੇ ਨੇ, ਆਮ ਲੋਕਾਂ ਦੇ ਹੀ ਥੋਪੇ ਜਾਂਦੇ ਨੇ। ਜੋ ਵੀ ਕਾਨੂੰਨ ਬਣਦਾ ਉਹ ਆਮ ਲੋਕਾਂ ਲਈ ਬਣਦਾ, ਇਹਨਾਂ ਲੀਡਰਾਂ ਲਈ ਕਾਨੂੰਨ ਨਹੀਂ ਹੁੰਦੀ। ਸੋ ਜਨਤਾ ਜਾਗੇ ਤੇ ਆਪਣਾ ਜਾਗੇ, ਉਹਨਾਂ ਇਸ ਤਰ੍ਹਾਂ ਦੇ ਆਪਣੇ ਉਮੀਦਵਾਰ ਚੁਣੇ ਜਿਹੜਾ ਲੱਗੇ ਵੀ ਇਹ ਸਾਡੀ ਆਵਾਜ਼ ਚੁੱਕ ਸਕਦਾ, ਨਾ ਕਿ ਸਿਰਫ ਉਹ ਆਪਣੇ ਘਰਦਿਆਂ ਦੀ ਜਾਂ ਰਿਸ਼ਤੇਦਾਰਾਂ ਦੀ ਆਵਾਜ਼ ਚੁੱਕਣ ਲਈ ਸੰਸਦ 'ਚ ਆਵੇ। ਦੇਖਦੇ ਰਹੋ Daily Public News.